ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਗੱਲਬਾਤ ਕਰ ਰਹੇ ਸੀਗੇ ਦੋਸਤੋ ਖਾੜਕੂ ਸਿੰਘਾਂ ਦੇ ਬਾਰੇ। ਸੋ ਹੁਣ ਅੱਜ ਆਪਾਂ ਨੇ ਗੱਲ ਕਰਨੀ ਹੈ ਪੁਲਿਸ ਵਾਲਿਆਂ ਦੇ ਪਰਿਵਾਰਾਂ ਨੂੰ ਨਿਸ਼ਾਨਾ ਕਿਵੇਂ ਬਣਾਇਆ ਜਾਂਦਾ ਸੀਗਾ, ਇਹਦੇ ਬਾਰੇ ਗੱਲ ਕਰਾਂਗੇ। ਸੋ ਵੀਡੀਓ ਸਾਰੀ ਸੁਣਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ, ਔਰ ਚੈਨਲ ਨੂੰ ਜਿਹਨੇ ਆਪਣੇ ਹਾਲ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ 1947 ਟਾਈਮ ਆਪਾਂ ਆਜ਼ਾਦ ਨਹੀਂ ਸੀ ਹੋਏ। ਅੰਗਰੇਜ਼ੀ ਬਸਤੀਵਾਦ ਨੇ ਆਪਣੇ ਸਹਿਯੋਗੀ ਬਿਪਰਵਾਦ ਨੂੰ ਤਬਾਦਲਾ ਕੀਤਾ ਸੀ। ਰਾਜ ਦਾ ਸੰਕਲਪ, ਮਨੌਤਾਂ, ਧਾਰਨਾਵਾਂ ਤੇ ਸੰਸਥਾਵਾਂ ਵੀ ਉਹੀ ਹੀ ਰਹੀਆਂ। ਕਚਹਿਰੀਆਂ, ਜੇਲ੍ਹਾਂ, ਪੁਲਿਸ ਤੇ ਫੌਜ ਵੀ ਉਹੀ ਰਹੀ, ਕੁਝ ਨਹੀਂ ਸੀ ਬਦਲਿਆ। ਅੰਗਰੇਜ਼ ਨੇ ਫੌਜ ਅਤੇ ਪੁਲਿਸ ਦਾ ਢਾਂਚਾ ਸਾਡੇ ਤੇ ਰਾਜ ਕਰਨ ਲਈ ਉਸਾਰਿਆ ਸੀ। ਬਿਪਰਵਾਦ ਨੇ ਵੀ ਉਸੇ ਹੀ ਢਾਂਚੇ ਦੇ ਸੰਸਥਾਵਾਂ ਰਾਹੀਂ ਸਾਡੇ ਤੇ ਰਾਜ ਕਰਨਾ ਸ਼ੁਰੂ ਕਰਤਾ। ਪੁਲਿਸ ਲੋਕਾਂ ਦੀ ਜਾਂ ਲੋਕਾਂ ਲਈ ਨਹੀਂ ਹੈ, ਸਗੋਂ ਲੋਕਾਂ ਤੇ ਕਾਬੂ ਪਾਉਣ ਅਤੇ ਦੰਡ ਦੇਣ ਲਈ ਹੈ। ਦਿੱਲੀ ਵਾਲਿਆਂ ਨੇ ਪੰਜਾਬ ਦਾ ਖਾਸ ਖਿਆਲ ਰੱਖਿਆ ਕਿ ਇੱਥੋਂ ਦੀ ਪੁਲਿਸ ਨੂੰ ਦੇਸ਼ ਭਰ ਵਿੱਚੋਂ ਸਭ ਤੋਂ ਵੱਧ ਤਾਕਤਵਰ ਅਤੇ ਜ਼ਾਲਮ ਬਣਾਇਆ ਜਾਵੇ। ਸੰਘਰਸ਼ ਤੋਂ ਪਹਿਲਾਂ ਵੀ ਪੰਜਾਬ ਪੁਲਿਸ ਨੂੰ ਦੇਸ਼ ਭਰ ਵਿੱਚ ਸਭ ਤੋਂ ਬਿਹਤਰ ਤੇ ਘੈਂਟ ਪੁਲਿਸ ਫੋਰਸ ਮੰਨਿਆ ਜਾਂਦਾ ਸੀ। ਇਹਨਾਂ 'ਤੇ ਸਭ ਤੋਂ ਵੱਧ ਪੈਸਾ ਖਰਚਿਆ ਤੇ ਸਿਖਲਾਈ ਹੋਈ ਤਾਂ ਕਿ ਇਹ ਆਪਣੇ ਲੋਕਾਂ ਨੂੰ ਚੰਗੀ ਤਰ੍ਹਾਂ ਦਬਾ ਕੇ ਰੱਖਣ। 1984 ਵੇਲੇ ਔਰ ਇਹ ਤੋਂ ਬਾਅਦ ਪੁਲਿਸ ਤਾਂ ਉਹੀ ਹੀ ਸੀ, ਪਰ ਆਮ ਸਿੱਖਾਂ ਵਾਂਗ ਇਹਨਾਂ 'ਤੇ ਵੀ ਬੜਾ ਅਸਰ ਹੋਇਆ। ਜਦੋਂ ਹਕੂਮਤ ਨੇ ਦੇਖਿਆ ਕਿ ਉਹਨਾਂ ਦੀ ਮੰਨੀ ਪਰਮੰਨੀ ਪੁਲਿਸ ਖਾੜਕੂਆਂ ਵਿਰੁੱਧ ਦਿਲੋਂ ਨਹੀਂ ਲੜ ਰਹੀ, ਤਾਂ ਇਹਨਾਂ ਨੇ ਤਰੱਕੀਆਂ, ਇਨਾਮਾਂ ਤੇ ਪੁਲਿਸ ਵਾਲਿਆਂ ਨੂੰ ਵਡਿਆਉਣ ਦਾ ਕੰਮ ਸ਼ੁਰੂ ਕਰਤਾ। ਦੂਜੇ ਪਾਸੇ ਏਜੰਸੀਆਂ ਤੇ ਕੈਟ ਸਿਸਟਮ ਰਾਹੀਂ ਇੱਕ ਹੋਰ ਰਾਹ ਖੋਲ੍ਹਤਾ। ਹਕੂਮਤ ਦੇ ਇਸ਼ਾਰਿਆਂ ਤੇ ਚੱਲਣ ਵਾਲੇ ਅਫਸਰਾਂ ਅਤੇ ਮੁਲਾਜ਼ਮਾਂ ਨੂੰ ਪੂਰੀ ਖੁੱਲ੍ਹ ਦੇ ਦਿੱਤੀ, ਜਿੰਨੀ ਅੱਜ ਤੱਕ ਕਿਸੇ ਵੀ ਮਹਿਕਮੇ ਨੂੰ ਨਹੀਂ ਸੀ ਦਿੱਤੀ ਗਈ। ਸਾਰੇ ਦੇਸ਼ ਨੇ ਇਸ ਜ਼ਾਲਮ ਵਰਤਾਰੇ ਦੇ ਸੋਹਲੇ ਗਾਏ। ਇਸ ਤਰੀਕੇ ਨਾਲ ਹਕੂਮਤ ਨੇ ਪੰਜਾਬ ਦੀ ਪੁਲਿਸ ਨੂੰ ਬੁੱਚੜ ਅਤੇ ਮੁਜਰਮ ਮਹਿਕਮਾ ਬਣਾਤਾ। ਇਸ ਨਿਰਦੈਤਾ ਕਾਰਨ ਪੰਜਾਬ ਪੁਲਿਸ ਨੂੰ ਇੰਡੀਆ ਦੀ ਸ਼ਾਨ ਦੱਸਿਆ। ਪੰਜਾਬ ਪੁਲਿਸ ਨੇ ਸਿੰਘਾਂ ਦੇ ਪਰਿਵਾਰਾਂ ਅਤੇ ਹਮਦਰਦਾਂ ਤੇ ਬੇਹੱਦ ਤਸ਼ੱਦਦ ਕੀਤਾ ਤੇ ਅਣਗਿਣਤਾਂ ਨੂੰ ਮਾਰ ਮੁਕਾਇਆ। ਸਿੰਘਾਂ ਨੇ ਨੀਤੀ ਵਜੋਂ ਤਾਂ ਮੋੜਵੇਂ ਪੈਂਤੜੇ ਦੇ ਵਜੋਂ ਕਦੇ ਵੀ ਪੁਲਿਸ ਪਰਿਵਾਰਾਂ ਉੱਤੇ ਹਮਲੇ ਨਹੀਂ ਕੀਤੇ। ਜਿਹੜੇ ਕੁਝ ਹਮਲੇ ਹੋਏ ਉਹ ਕੁਝ ਕੁ ਸਿੰਘਾਂ ਦੇ ਰੋਹ ਕਾਰਨ ਜਾਂ ਕਿਸੇ ਇੱਕ ਜਥੇ ਦਾ ਤਤਕਾਲੀ ਫੈਸਲਾ ਸੀ। ਪੰਥਕ ਕਮੇਟੀ ਜਾਂ ਜਥੇਬੰਦੀਆਂ ਨੇ ਕੇਂਦਰੀ ਪੱਧਰ ਉੱਤੇ ਕਦੇ ਵੀ ਇੱਦਾਂ ਦਾ ਫੈਸਲਾ ਨਹੀਂ ਸੀ ਲਿਆ। 1984 ਤੋਂ ਪਹਿਲਾਂ DSP Gurbachan Singh ਨੇ ਅੱਗੇ ਹੋ ਕੇ ਸਿੰਘਾਂ 'ਤੇ ਤਸ਼ੱਦਦ ਕੀਤਾ ਸੀ।
ਉਹਨੇ ਸਭ ਤੋਂ ਪਹਿਲਾਂ ਇਸ ਸੰਘਰਸ਼ ਵਿੱਚ ਕੁਲਵੰਤ ਸਿੰਘ ਨਾਗੋਕੇ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ। ਉਹਦੇ ਪਰਿਵਾਰ ਦੇ ਕਈ ਲੋਕ ਮਾਰੇ ਗਏ। ਸੰਤ ਭਿੰਡਰਾਂ ਵਾਲਿਆਂ ਨੇ ਸਿਰਫ ਉਹਦਾ ਨਾਂ ਹੀ ਲਿਆ ਸੀ, ਪਰ ਇਹ ਪਹਿਲਾ ਵਾਕਿਆ ਸੀ ਤੇ ਬੜਾ ਚਰਚਿਤ ਹੋ ਗਿਆ। ਇਸ ਕਰਕੇ ਕੁਝ ਸਿੰਘਾਂ ਨੇ ਆਪਣੇ ਪੱਧਰ ਤੇ ਹੀ ਉਸ ਪੁਲਿਸ ਅਫਸਰ ਦੇ ਪਰਿਵਾਰ ਤੇ ਹਮਲਾ ਕੀਤਾ। ਇਹ ਤੋਂ ਬਾਅਦ ਵੀ ਪੁਲਿਸ ਦੇ ਕਈ ਅਫਸਰਾਂ ਦੇ ਮੁੰਡਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਉਹ ਵਾਕਿਆਤ ਵੀ ਕਿਸੇ ਇੱਕ ਜਥੇ ਦੇ ਫੈਸਲੇ ਤੱਕ ਹੀ ਸੀਮਿਤ ਸੀਗਾ। ਹੁਣ ਅਜਿਹੇ ਕਈ ਵਾਕਿਆਂ ਦਾ ਜ਼ਿਕਰ ਕਰਨਾ ਜ਼ਰੂਰੀ ਹੈ, ਜਿਵੇਂ ਪਟਿਆਲੇ ਦੇ ਵਿੱਚ DGP Mangat ਦੇ ਮੁੰਡੇ ਨੂੰ ਨਿਸ਼ਾਨਾ ਬਣਾਇਆ ਗਿਆ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ SP Kahlon ਦੇ ਮੁੰਡੇ ਨੂੰ ਮਾਰਿਆ ਗਿਆ ਤੇ ਇੱਕ ਹੋਰ ਇੰਸਪੈਕਟਰ ਦੇ ਮੁੰਡੇ ਨੂੰ ਮਾਰਿਆ ਗਿਆ। ਜਲੰਧਰ ਦੇ ਵਿੱਚ SSP Gobind Ram ਦੇ ਮੁੰਡੇ ਨੂੰ ਮਾਰਿਆ ਗਿਆ। ਇਹ ਸਾਰੇ ਅਫਸਰ ਸੰਘਰਸ਼ ਵਿਰੁੱਧ ਅੱਗੇ ਹੋ ਕੇ ਕੰਮ ਕਰਦੇ ਸੀ ਤੇ ਇਹਨਾਂ ਨੇ ਬਹੁਤ ਸਿੰਘਾਂ ਤੇ ਤਸ਼ੱਦਦ ਢਾਇਆ ਤੇ ਉਹਨਾਂ ਨੂੰ ਸ਼ਹੀਦ ਕੀਤਾ ਸੀ, ਪਰ ਉਹਨਾਂ ਦੇ ਕੀਤੇ ਦੀ ਸਜ਼ਾ ਉਹਨਾਂ ਦੇ ਮੁੰਡਿਆਂ ਨੂੰ ਮਿਲੀ। ਸਜ਼ਾ ਦੇਣ ਵਾਲਿਆਂ ਦਾ ਖਿਆਲ ਸੀ ਕਿ ਜਦੋਂ ਇਹਨਾਂ ਦਾ ਆਪਣਾ ਪੁੱਤ ਮਰਿਆ ਤਾਂ ਇਹਨਾਂ ਨੂੰ ਮਾਪਿਆਂ ਦੇ ਦਰਦ ਬਾਰੇ ਪਤਾ ਲੱਗੂਗਾ, ਫੇਰ ਇਹ ਹੋਰਨਾਂ ਲਈ ਵੀ ਸੁਨੇਹਾ ਤੇ ਚੇਤਾਵਨੀ ਹੋਵੇਗਾ। ਇਹ ਗੱਲ ਸਹੀ ਸੀ ਕਿ ਉਹਨਾਂ ਨੂੰ ਦਰਦ ਵੀ ਹੋਇਆ ਤੇ ਸੰਦੇਸ਼ ਵੀ ਗਿਆ, ਪਰ ਇਸ ਤਰੀਕੇ ਦਾ ਅਮਲ ਕਰਨ ਨਾਲ ਸਾਡੇ ਸੰਘਰਸ਼ ਨੂੰ ਬੜਾ ਧੱਕਾ ਲੱਗਿਆ। ਖਾਲਸੇ ਦੇ ਅਮਲ ਵਿੱਚ ਕਿਸੇ ਬੇਕਸੂਰ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ। ਪਿਓ ਦੇ ਗੁਨਾਹ ਦੀ ਸਜ਼ਾ ਪੁੱਤ ਨੂੰ ਨਹੀਂ ਦਿੱਤੀ ਜਾ ਸਕਦੀ। ਅਸੀਂ ਜ਼ੁਲਮ ਅਤੇ ਬੇਇਨਸਾਫੀ ਵਿਰੁੱਧ ਹਥਿਆਰ ਚੁੱਕੇ ਸੀ। ਜੰਗ ਵਿੱਚ ਦੁਨਿਆਵੀ ਜਾਂ ਵਕਤੀ ਫਾਇਦਿਆਂ ਲਈ ਅਸੂਲਾਂ ਨੂੰ ਨਹੀਂ ਛੱਡਿਆ ਜਾ ਸਕਦਾ। ਇਹ ਸਜ਼ਾ ਦੇਣ ਵਾਲੇ ਕੁਝ ਕੁ ਸਿੰਘਾਂ ਨੂੰ ਮੈਂ ਜਾਣਦਾ ਸੀ। ਉਹ ਚੜ੍ਹਦੀ ਕਲਾ ਅਤੇ ਸੱਚੇ ਕਿਰਦਾਰ ਵਾਲੇ ਸਨ, ਪਰ ਉਸ ਵਕਤ ਜੰਗ ਦੀ ਸ਼ਿੱਦਤ ਵਿੱਚ ਆਪਣੇ ਦੁਸ਼ਮਣ ਤੇ ਵਾਰ ਕਰਨ ਦਾ ਅੰਦਾਜ਼ ਗਲਤ ਹੋ ਗਿਆ। ਇਹੋ ਜਿਹੇ ਕੰਮਾਂ 'ਚ ਸੰਗਤ ਵੀ ਨਾਲ ਨਹੀਂ ਖੜ੍ਹਦੀ ਤੇ ਨਾ ਹੀ ਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਸੋ ਉਹੀ ਹੋਇਆ, ਸਾਡੇ ਸੰਘਰਸ਼ ਨੂੰ ਵੀ ਆਂਚ ਆਈ ਤੇ ਉਹ ਅਫਸਰ ਪਹਿਲਾਂ ਨਾਲੋਂ ਵੀ ਵੱਧ ਵਹਿਸ਼ੀ ਅਤੇ ਪਾਗਲ ਹੋ ਗਏ। ਇਹਨਾਂ ਵਾਕਿਆਂ ਤੋਂ ਬਾਅਦ ਉਹਨਾਂ ਨੇ ਅੱਤ ਕਰਤੀ। ਹਕੂਮਤ ਅਤੇ ਪੁਲਿਸ ਨੂੰ ਵੀ ਸਾਡੇ ਖਿਲਾਫ ਪ੍ਰਚਾਰਨ ਦੀ ਗੱਲ ਮਿਲ ਗਈ। ਉਸ ਵਕਤ ਕਾਹਲ ਜਾਂ ਰੋਹ 'ਚ ਚੁੱਕਿਆ ਗਿਆ ਗੈਰ ਅਸੂਲੀ ਕਦਮ ਬੜਾ ਹੀ ਮਹਿੰਗਾ ਸਾਬਤ ਹੋਇਆ। ਜਦੋਂ ਤੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜ਼ਾਲਮ ਅਫਸਰਾਂ ਨੂੰ ਵੰਗਾਰਿਆ ਤੇ ਇਨਸਾਫ ਦੇ ਖਾਲਸਾਈ ਪੈਮਾਨੇ ਅਨੁਸਾਰ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਲੱਗੀਆਂ, ਤੇ ਇਸ ਤੋਂ ਬਾਅਦ ਖਾੜਕੂ ਸੰਘਰਸ਼ ਦੌਰਾਨ ਵੀ ਪੈਮਾਨਾ ਬੜਾ ਸਪਸ਼ਟ ਸੀ ਕਿ ਤਸ਼ੱਦਦ ਅਤੇ ਸਿੰਘਾਂ ਨੂੰ ਸ਼ਹੀਦ ਕਰਨ ਵਾਲਿਆਂ ਨੂੰ ਹੀ ਸਜ਼ਾ ਦਿੱਤੀ ਜਾਊਗੀ। ਸਦਾ ਹੀ ਇਹ ਕੋਸ਼ਿਸ਼ ਰਹੀ ਕਿ ਅਸੂਲ ਨੂੰ ਬਣਾਈ ਰੱਖਿਆ ਜਾਵੇ ਤੇ 1984 ਤੋਂ ਪਹਿਲਾਂ, ਇਸ ਤੋਂ ਬਾਅਦ ਵੀ ਦੋਸ਼ੀਆਂ ਦੇ ਨਾਲ ਕਈ ਕਈ ਥਾਈਂ ਬੇਦੋਸ਼ੇ ਪੁਲਿਸ ਵਾਲੇ ਵੀ ਮਾਰੇ ਗਏ। ਸੰਘਰਸ਼ ਦੇ ਅਖੀਰ ਵਿੱਚ ਤਾਂ ਕਈ ਥਾਂ ਬਿਲਕੁਲ ਹੀ ਬੇਕਸੂਰ ਪਰਿਵਾਰਕ ਜੀ ਦਾ ਗੋਲੀ ਦਾ, ਜਿਹੜੇ ਪਰਿਵਾਰਕ ਸੀ ਗੋਲੀ ਦਾ ਨਿਸ਼ਾਨਾ ਬਣੇ।
ਇਹ ਵਾਪਰਿਆ ਕਿਉਂ? ਇਹ ਤਾਂ ਹੀ ਵਾਪਰਿਆ ਕਿ ਇਹੋ ਜਿਹੇ ਲੋਕ ਵੀ ਸੰਘਰਸ਼ ਵਿੱਚ ਸ਼ਾਮਲ ਹੋਏ ਜਿਹੜੇ ਕਿਸੇ ਵੀ ਮਰਿਆਦਾ ਵਿੱਚ ਨਹੀਂ ਸਨ ਤੇ ਆਪਣੀ ਸਮਝ ਅਨੁਸਾਰ ਚੱਲਦੇ ਸੀ। ਹਕੂਮਤ ਨੇ ਵੀ ਜ਼ੁਲਮ ਦੀ ਅੱਤ ਕਰਕੇ ਤੇ ਕਈ ਤਰ੍ਹਾਂ ਦੀਆਂ ਗੁਪਤ ਨੀਤੀਆਂ ਰਾਹੀਂ ਇਹੋ ਜਿਹਾ ਮਾਹੌਲ ਬਣਾਇਆ ਕਿ ਦੋਵੇਂ ਪਾਸੇ ਬੇਕਸੂਰ ਲੋਕ ਮਾਰੇ ਜਾਣ। ਕਈ ਲੋਕ ਸਹੀ ਮੁਕਾਬਲਿਆਂ ਵਿੱਚ ਵੀ ਅਣਜਾਣੇ ਹੀ ਮਾਰੇ ਗਏ, ਜਿਵੇਂ DIG Ajit Singh ਮੰਡ ਦੇ ਮੁਕਾਬਲੇ 'ਚ ਮਾਰਿਆ ਗਿਆ ਤੇ SP Gill ਪਟਿਆਲੇ 'ਚ ਮਾਰਿਆ ਗਿਆ। ਇਹ ਉਹ ਅਫਸਰ ਸਨ ਜਿਹੜੇ ਸਾਡੇ ਸੰਘਰਸ਼ ਦੇ ਨਿਸ਼ਾਨੇ 'ਤੇ ਨਹੀਂ ਸਨ। ਜਦੋਂ ਪੁਲਿਸ ਤੇ ਹੋਰ ਸੁਰੱਖਿਆ ਬਲਾਂ 'ਤੇ ਘਾਤਾਂ ਲਾਉਣੀਆਂ ਸ਼ੁਰੂ ਹੋਈਆਂ ਤਾਂ ਉਸ ਵਿੱਚ ਹਰ ਤਰ੍ਹਾਂ ਦੇ ਬੰਦੇ ਹੀ ਨਿਸ਼ਾਨੇ ਬਣ ਜਾਂਦੇ। ਕਈ ਵਾਰ ਇਹੋ ਜਿਹੀਆਂ ਹਾਲਤਾਂ ਦੇ ਵਿੱਚ ਆਮ ਨਾਗਰਿਕ ਵੀ ਗੋਲੀਬਾਰੀ ਵਿੱਚ ਆ ਜਾਂਦੇ ਸੀ। ਕਈ ਥਾਂ 'ਤੇ ਪੁਲਿਸ ਵਾਲਿਆਂ ਨੂੰ ਸਿਰਫ ਉਹਨਾਂ ਦੀ ਵਰਦੀ ਕਰਕੇ ਜਾਂ ਹਥਿਆਰਾਂ ਲਈ ਉਹ ਮਾਰ ਦਿੱਤਾ ਗਿਆ ਤੇ ਕਦੇ ਵੀ ਇਹ ਸਾਡਾ ਅਸੂਲ ਨਹੀਂ ਸੀ। ਇਹੋ ਜਿਹੇ ਅਮਲ ਕਰਨ ਵਾਲਾ ਹਿੱਸਾ ਸੰਘਰਸ਼ ਦੀ ਮਰਿਆਦਾ ਤੋਂ ਬਾਹਰ ਸੀ। ਮੈਨੂੰ ਜਲੰਧਰ ਦੀ ਇੱਕ ਠਾਹਰ ਦੀ ਗੱਲ ਯਾਦ ਆਉਂਦੀ ਹੈ। ਕਈ ਵਾਰ ਸ਼ਾਮ ਨੂੰ ਅਸੀਂ ਠਾਹਰ ਦੀ ਉੱਪਰਲੀ ਮੰਜ਼ਿਲ 'ਤੇ ਬਹਿ ਕੇ ਚਾਹ ਪੀਆ ਕਰਦੇ ਸੀ। ਉੱਥੋਂ ਦਾ ਇੱਕ ਹਿੰਦੂ ਪੁਲਿਸ ਇੰਸਪੈਕਟਰ ਰਿਕਸ਼ੇ 'ਤੇ ਹਰ ਰੋਜ਼ ਆਪਣੇ ਘਰ ਨੂੰ ਲੰਘਿਆ ਕਰਦਾ ਸੀ। ਉਹਨੇ ਘਰ ਨੂੰ ਜਾਂਦਿਆਂ ਵਕਤ ਦਾਰੂ ਪੀਤੀ ਹੋਈ ਹੁੰਦੀ ਸੀ ਤੇ ਉਹਦੇ ਲੱਕ ਨਾਲ ਪਿਸਤੌਲ ਪਾਇਆ ਹੁੰਦਾ ਸੀ। ਤਾਂ ਚਾਚਾ ਮਥੁਰਾ ਸਿੰਘ ਨੇ ਬਾਬਾ ਬਲਵਿੰਦਰ ਸਿੰਘ ਨੂੰ ਕਿਹਾ ਕਿ ਇਹ ਵਿਚਾਰੇ ਨੇ ਕਿਸੇ ਦਿਨ ਹਥਿਆਰ ਕਰਕੇ ਹੀ ਮਾਰਿਆ ਜਾਣਾ, ਇਹਨੂੰ ਕਿਸੇ ਤਰ੍ਹਾਂ ਜਾ ਕੇ ਕੋਈ ਸਮਝਾਵੇ ਕਿ ਇਹਨਾਂ ਸਮਿਆਂ 'ਚ ਰਾਤ ਨੂੰ ਨਸ਼ੇ ਵਿੱਚ ਪੱਕੇ ਸਮੇਂ 'ਤੇ ਹਥਿਆਰ ਪਾ ਕੇ ਇੱਦਾਂ ਨਹੀਂ ਲੰਘਣਾ ਚਾਹੀਦਾ। ਠਾਹਰ ਵਾਲਿਆਂ ਨੇ ਦੱਸਿਆ ਕਿ ਇਹ ਬੜਾ ਭਲਾ ਬੰਦਾ, ਪਰ ਇਹਨੂੰ ਦਾਰੂ ਪੀਣ ਦੀ ਆਦਤ ਹੈ, ਅੱਗੇ ਕਿਸੇ ਮੁਹੱਲੇ 'ਚ ਰਹਿੰਦਾ ਏ ਤੇ ਇਹ ਲੁਧਿਆਣੇ ਰੇਲਵੇ ਸਟੇਸ਼ਨ 'ਤੇ ਲੱਗਿਆ ਏ। ਕੋਈ 7-8 ਮਹੀਨਿਆਂ ਬਾਅਦ ਮੈਂ ਤੇ ਚਾਚਾ ਮਥੁਰਾ ਸਿੰਘ ਚੰਡੀਗੜ੍ਹ ਸੀ ਤੇ ਉਹਨੇ ਮੈਨੂੰ ਜਗਬਾਣੀ ਅਖਬਾਰ 'ਚੋਂ ਖਬਰ ਕੱਢ ਕੇ ਦਿਖਾਈ ਕਿ ਕੱਲ੍ਹ ਰਾਤ ਅੱਤਵਾਦੀਆਂ ਨੇ ਇੱਕ ਪੁਲਿਸ ਇੰਸਪੈਕਟਰ ਨੂੰ ਮਾਰਤਾ ਤੇ ਉਹਦਾ ਹਥਿਆਰ ਵੀ ਲੈ ਗਏ। ਇਹੋ ਜਿਹੇ ਕੰਮ ਵੀ ਹੋਏ। ਪੁਲਿਸ ਵਾਲਿਆਂ ਨੂੰ ਮਾਰਨਾ ਸਾਡਾ ਕੋਈ ਮਨੋਰਥ ਨਹੀਂ ਸੀ। ਸਿਰਫ ਦੋਸ਼ੀ ਪੁਲਿਸ ਵਾਲੇ ਜੋ ਹਕੂਮਤ ਦੇ ਢਹੇ ਚੜ੍ਹ ਕੇ ਪੰਜਾਬ ਅਤੇ ਪੰਥ ਨਾਲ ਗੱਦਾਰੀ ਕਰ ਰਹੇ ਸਨ, ਉਹ ਸਾਡਾ ਨਿਸ਼ਾਨਾ ਸਨ। ਪਿੰਡਾਂ ਸ਼ਹਿਰਾਂ 'ਚ ਪੁਲਿਸ ਵਾਲੇ ਸਾਡੀਆਂ ਠਾਰਾਂ ਵੀ ਸਨ ਤੇ ਸਾਡੇ ਮਦਦਗਾਰ ਵੀ। ਜੋ ਇਹ ਗੱਲ ਸਥਾਪਿਤ ਕੀਤੀ ਗਈ ਕਿ ਖਾੜਕੂ ਸੰਘਰਸ਼ ਵਾਲਿਆਂ ਦੇ ਦੁਸ਼ਮਣ ਸਨ ਤੇ ਉਹਨਾਂ ਨੂੰ ਦੇਖਦੇ ਹੀ ਗੋਲੀ ਮਾਰ ਦਿੰਦੇ ਸੀਗੇ, ਇਹ ਬਿਲਕੁਲ ਗਲਤ ਗੱਲ ਹੈ। ਤਾਂ ਦੋਸਤੋ, ਪੁਲਿਸ ਅੰਦਰਲੀ ਮਾਰ ਦੀ ਆਪਾਂ ਜੇ ਗੱਲ ਕਰੀਏ, ਸੰਘਰਸ਼ਾਂ ਦਾ ਇੱਕ ਅਜਿਹਾ ਪੱਖ ਵੀ ਹੈ ਜੋ ਕਿਤੇ ਵੀ ਸਾਹਮਣੇ ਨਹੀਂ ਆਉਂਦਾ ਹੁੰਦਾ, ਪਰ ਸੰਘਰਸ਼ਾਂ ਦੌਰਾਨ ਅਜਿਹਾ ਵਾਪਰਦਾ ਹੈ। ਕਿਸੇ ਵੀ ਥਾਂ ਦੇ ਰਾਖੀ ਮਹਿਕਮੇ 'ਚ ਜਿਹੜੇ ਬੰਦੇ ਇਮਾਨ ਵਾਲੇ ਤੇ ਕਾਨੂੰਨ ਦੇ ਪਾਬੰਦ ਹੁੰਦੇ ਆ, ਉਹਨਾਂ ਨੂੰ ਆਪਣੇ ਮਹਿਕਮੇ ਵੱਲੋਂ ਵੀ ਖਪਾ ਦਿੱਤਾ ਜਾਂਦਾ।
ਸਬੂਤ ਵਜੋਂ ਵੀ ਤੇ ਖਤਰੇ ਵਜੋਂ ਵੀ। ਇਸ ਤਰ੍ਹਾਂ ਪੰਜਾਬ ਵਿੱਚ ਵੀ ਵਾਪਰਿਆ, ਪਰ ਅਜਿਹੇ ਕੰਮਾਂ ਦੇ ਸਬੂਤ ਨਹੀਂ ਮਿਲਦੇ ਹੁੰਦੇ। ਉਹਨਾਂ ਸਮਿਆਂ 'ਚ ਖਾੜਕੂ ਵਿਰੋਧੀ ਬਦਨਾਮ ਅਫਸਰਾਂ ਨੂੰ ਖੁੱਲ੍ਹੀਆਂ ਤਾਕਤਾਂ ਮਿਲੀਆਂ ਹੋਈਆਂ ਸੀ ਤੇ ਉਹ ਲੋਕ ਮੀਡੀਆ ਤੇ ਦੇਸ਼ ਦੇ ਚਹੇਤੇ ਸਨ। ਖਾੜਕੂਆਂ ਵਿਰੁੱਧ ਜੰਗ ਦੇ ਪਰਦੇ ਹੇਠ ਇਹ ਲੋਕ ਹੋਰ ਵੀ ਬੜੇ ਜੁਰਮ ਕਰਦੇ ਸੀ, ਜਿਵੇਂ ਲੁੱਟ ਖੋਹ, ਡਾਕੇ, ਕਬਜ਼ੇ, ਫਿਰੌਤੀਆਂ ਤੇ ਇੱਜ਼ਤਾਂ ਦਾ ਖਿਲਵਾੜ। ਬਹੁਤਿਆਂ ਨੇ ਤਾਂ ਸੰਘਰਸ਼ ਦੇ ਖਿਲਾਫ ਲੜਨ ਦੇ ਨਾਂ ਹੇਠ ਪੈਸਾ ਇਕੱਠਾ ਕਰਨ ਦੇ ਦੌਰ ਚਲਾਏ ਹੋਏ ਸੀ। ਅਜਿਹੇ ਲੋਕਾਂ ਨੇ ਕਈ ਮੁਲਾਜ਼ਮ ਇਸ ਕਰਕੇ ਮਾਰਤੇ ਕਿ ਇਹਨਾਂ ਨੂੰ ਸ਼ੱਕ ਪੈ ਗਿਆ ਕਿ ਇਹ ਖਾੜਕੂਆਂ ਨਾਲ ਰਲੇ ਹੋਏ ਆ। ਇੰਸਪੈਕਟਰ ਸੰਤ ਕੁਮਾਰ ਬਾਰੇ ਉਹਦੇ ਨਾਲ ਰਹਿਣ ਵਾਲੇ ਇੱਕ ਮੁਲਾਜ਼ਮ ਨੇ ਦੱਸਿਆ ਸੀ ਕਿ ਜਿਸ ਰਾਤ ਉਹਨੇ ਦੋ ਸਿੰਘਾਂ ਦਾ ਮੁਕਾਬਲਾ ਬਣਾਇਆ, ਉਹਨਾਂ ਦੇ ਨਾਲ ਉਸ ਮੁਲਾਜ਼ਮ ਨੂੰ ਵੀ ਮਾਰਤਾ ਜਿਸ 'ਤੇ ਇਹ ਸ਼ੱਕ ਸੀ ਕਿ ਇਹ ਖਾੜਕੂ ਨਾਲ ਰਲ ਕੇ ਮੈਨੂੰ ਮਰਵਾ ਸਕਦਾ ਏ। ਇਹੋ ਜਿਹੇ ਹੋਰ ਵੀ ਪੁਲਿਸ ਮੁਲਾਜ਼ਮ ਹੋਣਗੇ ਜਿਹੜੇ ਸਾਡੇ ਨਾਲ ਰਲੇ ਹੋਣ ਦੇ ਸ਼ੱਕ 'ਚ ਮਾਰੇ ਗਏ ਤੇ ਨੌਕਰੀਓਂ ਕੱਢ ਦਿੱਤੇ ਗਏ। ਜਿਨ੍ਹਾਂ ਬੰਦਿਆਂ ਨੂੰ ਸਿੱਖਾਂ ਦੇ ਵੱਡੇ ਦੁਸ਼ਮਣ ਮੰਨਿਆ ਗਿਆ, ਜਿਵੇਂ ਮੁੱਖ ਮੰਤਰੀ ਬੇਅੰਤ ਸਿੰਘ, KPS Gill, Indira Gandhi, general Vaidya, Kuldeep Brar ਤੇ ਹੋਰ, ਉਹਨਾਂ ਨੂੰ ਸਦਾ ਹੀ ਇਹ ਖਤਰਾ ਰਿਹਾ ਕਿ ਉਹਨਾਂ ਨੂੰ ਕੋਈ ਉਹਨਾਂ ਦਾ ਪਹਿਰੇਦਾਰ ਸਿੱਖ ਮੁਲਾਜ਼ਮ ਹੀ ਮਾਰ ਸਕਦਾ। ਇਸ ਕਰਕੇ ਇਹਨਾਂ ਨੇ ਸਦਾ ਹੀ ਸਿੱਖਾਂ ਨੂੰ ਆਪਣੇ ਅੰਦਰੂਨੀ ਸੁਰੱਖਿਆ ਘੇਰੇ ਤੋਂ ਬਾਹਰ ਰੱਖਿਆ, ਜਾਂ ਜਿਹੜੇ ਸਿੱਖਾਂ ਨੂੰ ਲਾਇਆ ਤਾਂ ਉਹ ਬਹੁਤ ਹੀ ਪਰਖਾਂ ਵਿੱਚੋਂ ਨਿਕਲੇ ਸੀ। ਇਹੋ ਜਿਹੇ ਵੱਡੇ ਦੋਖੀਆਂ ਨੂੰ ਕੋਈ ਵੀ ਸਿੱਖ ਮਾਰ ਸਕਦਾ ਸੀ। ਉਹਨਾਂ ਦਾ ਇਹ ਤੌਖਲਾ ਠੀਕ ਵੀ ਸੀ, ਕਿਉਂਕਿ ਸਿੱਖਾਂ ਵਿੱਚ ਅਜਿਹੇ ਪੰਥ ਦੁਸ਼ਮਣ ਨੂੰ ਮਾਰਨਾ ਵੱਡੀ ਸੇਵਾ ਮੰਨੀ ਜਾਂਦੀ ਹੈ ਤੇ ਗੁਰੂ ਦੀ ਬਖਸ਼ਿਸ਼ ਮੰਨੀ ਜਾਂਦੀ। ਇਸ ਕਰਕੇ ਕਿਸੇ ਵੀ ਸਮੇਂ ਕਿਸੇ ਵੀ ਸਿੱਖ ਦਾ ਮਨ ਬਦਲ ਸਕਦਾ ਹੈ ਜਾਂ ਉਸ 'ਤੇ ਪੰਥ ਦੀ ਬਖਸ਼ਿਸ਼ ਹੋ ਸਕਦੀ ਹੈ ਤੇ ਉਹ ਸੇਵਾ ਲੈ ਸਕਦਾ। ਲਿਬਰੇਸ਼ਨ ਫੋਰਸ ਦੇ ਅਵਤਾਰ ਸਿੰਘ ਤੂਰ ਵਣਜਾਰਾ, ਜੋ ਕਿ ਬਹੁਤ ਚੜ੍ਹਦੀ ਕਲਾ ਵਾਲਾ ਸਿੰਘ ਸੀ, ਉਹ ਲੁਧਿਆਣੇ ਸ਼ਹਿਰ 'ਚ ਇੱਕ ਅਸਲੀ ਮੁਕਾਬਲੇ ਦੇ ਵਿੱਚ ਸ਼ਹਾਦਤ ਪਾ ਗਿਆ। ਜਦ ਪੁਲਿਸ ਵਾਲੇ ਉਹਦੀ ਲਾਸ਼ CIA ਲੈ ਕੇ ਗਏ ਤਾਂ ਉੱਥੇ ਕਿਸੇ ਮੁਲਾਜ਼ਮ ਨੇ ਉਹਨੂੰ ਪਛਾਣ ਲਿਆ ਕਿ ਇਹ ਤਾਂ ਫਲਾਣੇ ਮੁਲਾਜ਼ਮ ਦੇ ਨਾਲ ਇੱਥੇ ਆਇਆ ਸੀ। ਉਸ ਵਕਤ DGP Saini ਉੱਥੇ ਤੈਨਾਤ ਸੀਗਾ। ਉਹਨੇ ਉਸ ਮੁਲਾਜ਼ਮ ਉੱਤੇ ਉਸੇ ਵਕਤ ਉੱਤੇ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ ਤੇ ਬਾਅਦ ਵਿੱਚ ਗੋਲੀ ਮਾਰ ਕੇ ਮਾਰਤਾ। ਇਹ ਪੁਲਿਸ ਮੁਲਾਜ਼ਮ ਅਵਤਾਰ ਸਿੰਘ ਦਾ ਰਿਸ਼ਤੇਦਾਰ ਸੀ। ਕਈ ਵਾਰ ਬਦਨਾਮ ਪੁਲਿਸ ਅਫਸਰਾਂ ਨੇ ਆਪਣੇ ਮੁਲਾਜ਼ਮਾਂ ਨੂੰ ਇਸ ਕਰਕੇ ਹੀ ਮਾਰਤਾ ਕਿ ਉਹਨਾਂ ਨੂੰ ਕੁਝ ਭੇਤ ਪਤਾ ਲੱਗ ਗਏ ਜੋ ਕਿ ਨਹੀਂ ਲੱਗਣੇ ਚਾਹੀਦੇ ਸੀ। ਅਜਿਹੇ ਮੁਲਾਜ਼ਮਾਂ ਦੇ ਕਤਲ ਵੀ ਸਿੰਘਾਂ ਨਾਲ ਮੁਕਾਬਲੇ ਹੀ ਦਿਖਾਏ ਗਏ। ਅਜਿਹੇ ਕਤਲਾਂ ਬਾਰੇ ਪੁਲਿਸ ਵਾਲਿਆਂ ਨੂੰ ਪਤਾ ਹੈ, ਪਰ ਸ਼ਾਇਦ ਹੀ ਇਹ ਗੱਲ ਕਦੇ ਕੋਈ ਬਾਹਰ ਕੱਢੂਗਾ।
ਤਾਂ ਮੈਨੂੰ ਪੁਲਿਸ ਵਾਲਿਆਂ ਨੇ ਕਈ ਵਾਰ ਇੱਦਾਂ ਦੇ ਵਾਕਿਆਤ ਦੱਸੇ ਨੇ ਕਿ ਉਸ ਵੇਲੇ ਕਿਵੇਂ ਸਾਡੇ ਨਾਲ ਦੇ ਬੰਦੇ ਅਫਸਰਾਂ ਨੇ ਖਪਾ ਤੇ। ਜਗਰਾਉਂ 'ਚ ਇੱਕ SSP ਨੇ ਆਪਣੇ ਦੋ ਪਹਿਰੇਦਾਰ ਮਾਰਤੇ ਸੀ। ਡੇਹਲੋਂ ਦੇ ਬਦਨਾਮ ਥਾਣੇਦਾਰ ਉੱਤੇ ਵੀ ਆਪਣੇ ਹੀ ਸਾਥੀ ਮੁਲਾਜ਼ਮ ਨੂੰ ਮਾਰ ਦੇਣ ਦਾ ਇਲਜ਼ਾਮ ਸੀ। ਤਾਂ ਜਦੋਂ ਕਿਸੇ ਛੋਟੇ ਮੁਲਾਜ਼ਮ ਨੂੰ ਵੱਡੇ ਅਫਸਰ ਦਾ ਭੇਤ ਪਤਾ ਲੱਗ ਜਾਂਦਾ ਸੀ, ਤਾਂ ਜਾਂ ਤਾਂ ਉਹ ਉਹਨਾਂ ਨੂੰ ਉਹਨਾਂ ਵਰਗਾ ਹੀ ਹੋ ਜਾਂਦਾ ਸੀ ਜਾਂ ਫਿਰ ਉਹਨੂੰ ਭੱਜਣਾ ਜਾਂ ਮਰਨਾ ਪੈਂਦਾ ਸੀ। ਇਹ ਹਾਲਾਤ ਸੀਗੇ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਪੁਲਿਸ ਬਾਰੇ, ਮਹਿਕਮੇ ਬਾਰੇ ਤੇ ਖਾੜਕੂ ਸਿੰਘਾਂ ਬਾਰੇ ਕਿ ਕਿੱਦਾਂ ਚੱਕਰਬਾਜ਼ੀਆਂ ਪੈਂਦੀਆਂ ਸੀਗੀਆਂ ਉਦੋਂ। ਸੋ ਮਿਲਦੇ ਹਾਂ ਆਪਾਂ ਦੋਸਤੋ ਅਗਲੀ ਜਾਣਕਾਰੀ ਦੇ ਨਾਲ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।